ਕਿ ਜਿਹੜੀ ਇੱਥੇ ਮੈਰਾਥਨ ਹੁੰਦੀ ਹੈ, ਐਨੂਅਲ ਮੈਰਾਥਨ, ਉਹ ਉਹਦੇ ਵਿੱਚ ਹਿੱਸਾ ਬਹੁਤ ਲੋਕਾਂ ਨੇ ਲਿਆ ਜੀ।
ਜੀ।
ਸ਼ਨੀਵਾਰ ਨੂੰ ਇਹ ਜਿਹੜਾ ਮੈਰਾਥਨ ਹੋਈ ਔਰ ਸਾਰੀਆਂ ਹੀ ਉਮਰਾਂ ਦੇ ਜਿਹੜੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਬੜੇ ਉਤਸ਼ਾਹ ਦੇ ਨਾਲ, ਔਰ ਮੌਸਮ ਨੇ ਬੜਾ ਸਾਥ ਦਿੱਤਾ ਜੀ, ਤੇ ਇਹਦੇ ਵਿੱਚ ਸਾਥ ਜਿਹੜਾ ਹੈ ਲੋਕਾਂ ਦਾ ਰਿਹਾ।
ਹੂੰ ਹੂੰ ਬਿਲਕੁਲ।
ਔਰ ਇਸ ਦੇ ਬਾਰੇ ਪੂਰੀ ਆਪਾਂ ਜਾਣਕਾਰੀ ਦਿੰਦੇ। ਕਿੱਥੋਂ ਸ਼ੁਰੂ ਹੋਈ ਜੀ ਪਹਿਲਾਂ ਮੈਰਾਥਨ ਤਾਂ?
ਐਕਚੁਅਲੀ ਜਿਵੇਂ ਤੁਸੀਂ ਗੱਲ ਕੀਤੀ ਨਾ ਗਿਣਤੀ ਦੀ, ਗਿਣਤੀ ਬੜੀ ਮਤਲਬ ਉਤਸ਼ਾਹਤ ਸੀਗੀ।
ਹੂੰ ਜੀ,
ਪਿਛਲੇ ਸਾਲ ਨਾਲੋਂ ਤੇਈ ਪਰਸੈਂਟ ਜ਼ਿਆਦਾ ਲੋਕ, ਮਤਲਬ ਲਗਭਗ ਸਵਾਏ ਹੋ ਗਏ ਪਹਿਲਾਂ ਨਾਲੋਂ।
ਵਾਹ ਜੀ ਵਾਹ, ਕਿਆ ਬਾਤ।
ਤੇ ਉਹ ਉਹਦੇ ਚ ਸਤਾਰਾਂ ਹਜ਼ਾਰ ਤਿੰਨ ਸੌ ਲੋਕ ਉਹਦੇ ਭੱਜਣ ਵਾਸਤੇ ਆਏ, ਦੌੜਨ ਵਾਸਤੇ ਵੀਕਐਂਡ ਦੇ ਉੱਤੇ।
ਹੂੰ ਵਾਹ ਵਾਹ ਜੀ ਵਾਹ, ਕਿਆ ਬਾਤ ਹੈ।
ਉਹਦੇ ਚ ਬੱਚੇ ਵੀ ਸੀ ਛੋਟੇ, ਈਵਨ ਕੁਝ ਮਹੀਨਿਆਂ ਦੇ ਬੱਚੇ ਵੀ ਨਾਲ ਸੀਗੇ ਪੇਰੈਂਟਸ ਦੇ।
ਅੱਛਾ, ਵਾਹ,
ਹਾਂ, ਤੇ ਜਿਹੜੇ ਬਜ਼ੁਰਗ ਆ ਅੱਸੀ ਅੱਸੀ ਸਾਲ ਤੋਂ ਵੱਧ ਉਮਰ ਦੇ ਬਜ਼ੁਰਗ ਵੀ ਸੀ, ਯੂਥ ਤਾਂ ਨੈਚੁਰਲੀ ਸੀਗਾ ਸੀਗਾ।
ਕਿਆ ਬਾਤ। ਹੂੰ ਹੂੰ
ਸੋ ਦਸ ਕਿਲੋਮੀਟਰ ਦੀ, ਪੰਜ ਕਿਲੋਮੀਟਰ ਦੀ ਕੁਛ ਇਸ ਤਰ੍ਹਾਂ ਉਹਨਾਂ ਨੇ ਹਿਸਾਬ ਰੱਖਿਆ ਹੋਇਆ ਸੀਗਾ।
ਹੂੰ
ਡੇਢ ਕੁ ਕਿਲੋਮੀਟਰ ਤੱਕ ਵੀ ਸੀਗਾ ਜਿੱਥੋਂ ਜਿੱਥੋਂ ਬਹੁਤਾ ਜ਼ਿਆਦਾ, ਜਿਵੇਂ ਬੱਚੇ ਆ ਉਹ ਡੇਢ ਦੋ ਕਿਲੋਮੀਟਰ ਤੱਕ ਹੀ ਜਾਂਦੇ।
ਹੂੰ
ਸੋ ਇਸ ਕਰਕੇ ਬੜੀ ਹੈਲਦੀ ਇਹ ਮੈਂ ਕਹਿੰਦਾ ਵੀ ਸੋਚ ਹੈ ਜਿਹੜੀ ਇਹ ਇਕਾਹਠ ਵੀ ਐਕਚੁਅਲੀ ਹੋ ਰਹੀ ਹੈ, ਹੋਈ ਸੀ ਜਿਹੜੀ ਵੀਕਐਂਡ ਤੇ।
ਜੀ।
ਉਹਨਾਂ ਦੇ ਜਿਹੜੇ ਐਗਜ਼ੈਕਟਿਵ ਡਾਇਰੈਕਟਰ ਹੈਗੇ ਨਾ ਇਹ Calgary ਮੈਰਾਥਨ ਦੇ, ਕ੍ਰਿਸਟਨ ਫਲੇਮਿੰਗ, ਉਹ ਕਹਿੰਦੇ ਵੀ ਪਹਿਲਾਂ ਜਿਹੜੀਆਂ ਇਕੱਲੇ ਇਹ ਇੱਥੇ ਪੁਰਸ਼ ਆਉਂਦੇ ਸੀਗੇ, ਮੇਲ ਮੈਂਬਰ ਹੀ ਜ਼ਿਆਦਾ ਆਉਂਦੇ ਸੀ, ਪਰ ਹੁਣ ਜਿਵੇਂ ਜਿਵੇਂ ਪਿਛਲੇ ਕਈ ਸਾਲਾਂ ਤੋਂ ਨਾ ਗਿਣਤੀ ਜਿਹੜੀ ਆ ਉਹ ਔਰਤਾਂ ਦੀ ਵੀ ਬਹੁਤ ਜ਼ਿਆਦਾ ਹੋ ਗਈ, ਹੁਣ ਲਗਭਗ ਬਰਾਬਰ ਹੋ ਗਈ ਹੁਣ।
ਹੂੰ ਵੱਧਦੀ ਜਾ ਰਹੀ ਹੈ।